Knitting creation time ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਜਿਹੜੀ ਸਕੀਵੀ ਆ, ਇਹ ਸ਼ੇਅਰ ਕਰੂੰਗੀ। ਇਹ ਜਿਹੜੀ ਸਕੀਵੀ ਆ, ਇਹ ਆਪਾਂ ਐਲ ਸਾਈਜ਼ ਤੇ ਐਮ ਸਾਈਜ਼ ਵਾਸਤੇ ਬਣਾਈ ਹੋਈ ਆ। ਐਲ ਐਮ ਸਾਈਜ਼ ਦੀ ਲੜਕੀਆਂ ਵਾਸਤੇ ਸਕੀਵੀ ਆਪਾਂ ਜਿਹੜੀ ਬਣਾਈ ਹੋਈ ਆ। ਚੈਨਲ ਤੇ ਜੇਕਰ ਪਹਿਲੀ ਵਾਰ ਵੀਡੀਓ ਵੇਖ ਰਹੇ ਹੋ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਅੱਗੇ ਆਉਣ ਵਾਲੀ ਮੇਰੀ ਹਰ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਇਸ ਸਕੀਵੀ ਨੂੰ ਬਣਾਉਣ ਦੇ ਵਾਸਤੇ ਇਸ ਸਕੀਵੀ ਨੂੰ ਆਪਾਂ ਜਿਹੜਾ ਸ਼ੁਰੂ ਕੀਤਾ ਇੱਥੋਂ, ਇਹ ਡਿਜ਼ਾਈਨਰ ਫੰਦੇ ਆਪਾਂ ਜਿਹੜੇ ਇਹਦੇ ਪਾਏ ਹੋਏ ਆ, ਤੇ ਇਹ ਆਪਾਂ ਫੰਦੇ ਜਿਹੜੇ ਪਾਏ ਆ, ਕੁੰਡੇ ਆਪਾਂ ਜਿਹੜੇ ਪਾਏ ਆ, ਇਹ ਆਪਾਂ 35 ਜੋੜ ਪਾਏ ਹੋਏ ਆ, 70 ਕੁੰਡੇ 35 ਜੋੜ। ਉਸ ਤੋਂ ਬਾਅਦ ਦੋ ਉਲਟੇ ਦੋ ਸਿੱਧੇ ਦਾ ਆਪਾਂ ਬਾਰਡਰ ਬਣਾਇਆ ਹੋਇਆ, 5 ਇੰਚ ਦਾ ਬਾਰਡਰ ਬਣਾਇਆ। 5 ਇੰਚ ਬਾਰਡਰ ਬਣਾਉਣ ਤੋਂ ਬਾਅਦ ਉੱਪਰ ਫਿਰ ਆਪਾਂ ਇਹ ਜਿਹੜੀ ਡੱਬੀ ਵਾਲੀ ਜਿਹੜੀ ਇਹਦੀ ਉਣਤੀ ਆ, ਉਹ ਆਪਾਂ ਇਹਦੇ ਉੱਪਰ ਪਾਈ ਹੋਈ ਹੈ, ਠੀਕ ਹੈ ਜੀ। ਤੇ ਉੱਪਰ ਆਪਾਂ ਇਹਦਾ ਕੋਈ ਵੀ ਕੁੰਡਾ ਜਿਹੜਾ ਵਧਾਇਆ ਨਹੀਂ ਗਾ। ਤੇ 35 ਜੋੜ ਦੇ ਉੱਤੇ ਆਪਣੀ ਜਿਹੜੀ ਇਹ ਸਕੀਵੀ ਜਿਹੜੀ ਬਣੀ ਹੋਈ ਆ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਤੇ ਇਹ ਫਿਰ ਆਪਾਂ ਜਿਹੜੀ ਇਹਦੀ ਟੋਟਲ ਲੈਂਥ ਆ ਨੀਚੇ ਤੋਂ ਲੈ ਕੇ ਤੇ ਆਰਮ ਹੋਲ ਤੱਕ, ਇਹ ਆਪਾਂ ਰੱਖੀ ਹੋਈ ਆ 8 ਇੰਚ। 8 ਇੰਚ ਇਹਦੀ ਆਪਾਂ ਜਦੋਂ ਲੰਬਾਈ ਹੋ ਗਈ ਤੇ ਫਿਰ ਆਪਾਂ ਇਹਦੀ ਇੱਥੋਂ 4 3 2 1 ਦੀ ਇੱਥੋਂ ਆਪਾਂ ਕਟਿੰਗ ਕੀਤੀ ਹੋਈ ਆ ਆਰਮ ਹੋਲ ਤੋਂ ਮੋਢੇ ਦੀ। ਤੇ ਮੋਢਾ ਆਪਾਂ ਨੇ ਬਣਾਇਆ ਹੋਇਆ ਇਹਦਾ 7 ਇੰਚ। ਤੇ ਉੱਪਰ ਆਪਾਂ ਮੋਢਾ ਆਪਣਾ ਜਦੋਂ ਜਿਹੜਾ ਹੈਗਾ ਉਹ 4 ਇੰਚ ਆਪਾਂ ਮੋਢਾ ਬਣਾਉਣ ਤੋਂ ਬਾਅਦ ਇਹਦਾ ਜਿਹੜਾ ਗਲ ਘਟਾਇਆ ਹੋਇਆ ਵਾ, ਤੇ ਗਲ ਦੇ ਆਪਾਂ ਵਿਚਕਾਰੋਂ ਆਪਾਂ ਜਿਹੜੇ ਉਹ ਅੱਧੇ ਅੱਧੇ ਕੁੰਡੇ ਕਰਕੇ ਤੇ ਵਿਚਕਾਰੋਂ ਆਪਾਂ 10 ਕੁੰਡੇ ਜਿਹੜੇ ਉਹ ਬੰਦ ਕੀਤੇ ਇੱਕ ਸਾਰ। ਤੇ ਫਿਰ ਆਪਾਂ 2 3 1 ਦੇ ਹਿਸਾਬ ਨਾਲ ਬੰਦ ਕਰਕੇ ਤੇ ਉੱਪਰ ਆਪਾਂ ਇੱਕ ਇੱਕ ਕੁੰਡਾ ਜਿਹੜਾ ਇਹਦਾ ਘਟਾਉਂਦੇ ਗਏ ਆ। ਤੇ ਮੋਢਿਆਂ ਦੇ ਉੱਤੇ ਆਪਾਂ 20 ਕੁੰਡੇ ਜਿਹੜੇ ਇਹਦੇ ਰੱਖੇ ਹੋਏ ਆ। ਤੇ ਇਸ ਤਰ੍ਹਾਂ ਆਪਾਂ ਪਿੱਛੇ ਤੋਂ ਆਪਣਾ ਜਿਹੜਾ ਇਹ ਗਲਾ ਵਾ, ਇਹ ਆਪਾਂ ਬਿਲਕੁਲ ਬਰਾਬਰ ਪਿਛਲਾ ਭਾਗ ਜਿਹੜਾ ਇਹਦਾ ਬਣਾਇਆ ਹੋਇਆ, ਉਹਦੇ ਵਿੱਚ ਆਪਾਂ ਕੋਈ ਗਲੇ ਦੀ ਕਟਿੰਗ ਨਹੀਂ ਕੀਤੀ, ਸਿਰਫ ਆਰਮ ਹੋਲ ਦੀ ਕਟਿੰਗ ਕੀਤੀ ਆ। ਤੇ ਗਲਾ ਆਪਣਾ ਜਿਹੜਾ ਉਹ ਇਸ ਤਰ੍ਹਾਂ ਉੱਪਰ ਤੱਕ ਹੀ ਆ ਪਿੱਛੋਂ, ਤੇ ਸਿਰਫ ਅਗਲੇ ਸਾਈਡ ਤੋਂ ਹੀ ਆਪਾਂ ਇਹਦਾ ਗਲ ਜਿਹੜਾ ਉਹ ਡੀਪ ਬਣਾਇਆ ਹੋਇਆ। ਤੇ ਇਹਦੀ ਆਪਾਂ ਪੂਰੀ ਜਿਹੜੀ ਲੰਬਾਈ ਆਰਮ ਹੋਲ ਜਿਹੜੀ ਉਹ ਪੂਰੀ ਬਣਾਈ ਹੋਈ ਆ। ਤੇ ਆਰਮ ਹੋਲ ਦੇ ਆਪਾਂ 20 ਜੋੜ ਪਾਏ ਆ। 20 ਜੋੜ ਪਾਉਣ ਤੋਂ ਬਾਅਦ 22 ਜੋੜ, 22 ਜੋੜ ਪਾਉਣ ਤੋਂ ਬਾਅਦ ਫਿਰ ਆਪਾਂ ਇਹਦਾ ਵੀ ਉਸੇ ਤਰ੍ਹਾਂ ਦੋ ਉਲਟੇ ਦੋ ਸਿੱਧੇ ਦਾ ਬਾਰਡਰ ਤੇ 5 ਇੰਚ ਆਪਾਂ ਇਹਦਾ ਵੀ ਬਾਰਡਰ ਬਣਾਇਆ ਹੋਇਆ। ਤੇ ਉਸ ਤੋਂ ਬਾਅਦ ਇਹਦੇ ਆਪਾਂ ਹਰ ਸਿਲਾਈ ਦੋ ਦੋ ਕੁੰਡੇ ਦੋਨਾਂ ਸਾਈਡਾਂ ਤੋਂ ਵਧਾਉਂਦੇ ਗਏ ਆ ਇਸ ਤਰ੍ਹਾਂ।
ਨਹੀਂ, ਹਰ ਸਿਲਾਈ ਨਹੀਂ, ਮਤਲਬ ਆਪਾਂ ਚੌਥੀ ਸਿਲਾਈ ਦੋ ਕੁੰਡੇ, ਇੱਕ ਉਸ ਸਾਈਡ ਤੋਂ, ਇੱਕ ਉਸ ਸਾਈਡ ਤੋਂ, ਦੋ ਕੁੰਡੇ ਚੌਥੀ ਸਿਲਾਈ ਆਪਾਂ ਇਹਦੇ 'ਚ ਵਧਾਉਂਦੇ ਗਏ ਆ। ਤੇ ਉੱਪਰ ਆਪਣੇ ਹੋ ਗਏ ਜਦੋਂ 40 ਜੋੜ, ਤੇ ਫਿਰ ਆਪਾਂ ਇਹਨੂੰ ਬੰਦ ਕਰ ਦਿੱਤਾ। ਇਹਦੀ ਟੋਟਲ ਲੰਬਾਈ ਬਾਂਹ ਦੀ ਜਿਹੜੀ ਆਪਣੀ ਆ 18 ਇੰਚ ਆਪਾਂ ਟੋਟਲ ਲੰਬਾਈ ਬਾਂਹ ਦੀ ਰੱਖੀ ਹੋਈ ਆ। ਤੁਸੀਂ ਆਪਣੇ ਹਿਸਾਬ ਦੇ ਨਾਲ ਘੱਟ ਵੱਧ ਜਿਹੜੀ ਉਹ ਕਰ ਲੈਣੀ। ਤੇ ਇਸ ਤਰ੍ਹਾਂ ਆਪਣੀ ਇਹ ਸਕੀਵੀ ਬਣ ਕੇ ਹੋ ਗਈ ਹੈ ਤਿਆਰ।